ਦਾ ਖਰੀਦ ਬਾਬਾ ਇਹ ਗੱਲ ਮੇਰੇ ਨਾਲ ਕੋਈ ਗੱਲ ਨਹੀਂ ਹੋਈ ਆ ਵੀਰੇ ਮੈਂ ਆਉਂਦੀ ਨਹੀਂ ਜੇ ਗੱਲ ਹੋਈ ਹੁੰਦੀ ਉਹ ਤਾਂ ਮੈਂ ਵਸਦਾ ਬਾਬਾ ਉਹ ਤਾਂ ਫੌਜੀ ਉਹਨਾਂ ਦੇ ਜਿਹੜੇ ਬੰਦੇ ਗਏ ਨੇ ਅਸੀਂ ਘਣਾ ਆਪ ਲੈਣੇ ਜਿੱਦਾਂ ਘਰੇ ਜਾਂਦਾ ਕੋਈ ਤਾਂ ਦੱਸੋ ਵੀ ਘਰੇ ਜਾਂਦਾ ਫਲਾਣਾ ਇਹ ਗੱਲ ਕਰਾ ਲੈ ਇੱਕ ਗੱਲ ਮੈਂ ਰੱਖਦਾ ਤੁਹਾਨੂੰ ਕਹਦਾ ਬੰਦ ਮੈਂ ਨਹੀਂ ਸ਼ਾਂਤੀ ਨਗਰ ਸਾਡਾ ਭਾਈ 2100 ਦੇਖੋ ਸਾਡੇ ਨਾਲ ਰੁਪਏ ਦੇ ਦੋਗੇ ਤਾਂ ਵੀਡੀਓ ਬੰਦ ਹੋ ਜਾਊਗਾ ਜਦੋਂ ਰੁਪਏ ਦੇ ਦੋਗੇ ਰੁਪਏ ਦੇ ਦੋਗੇ ਤਾਂ ਵੀਡੀਓ ਬੰਦ ਹੈ ਵੀਡੀਓ ਐਂ ਚੱਲੂ ਅਰੇ ਰੁਪਏ ਦੇ ਦੇ ਰੁਪਏ ਵੀਡੀਓ ਤਾਂ ਹੀ ਬਣੂਗੀ ਵੀਡੀਓ ਹੀ ਬਣੂ ਭਾਈ ਮੇਰੀ ਗੱਲ ਸੁਣ ਜਿਦੋਂ ਰੁਪਏ ਧਰ ਦੇਗਾ ਹੱਥ ਤੇ ਵੀਡੀਓ ਦੀ ਬੰਦ ਹੋ ਜਾਊਗੀ ਇਨਾ ਦਿੱਤਾ ਹੋ ਕੇ ਨਹੀਂ ਕੰਮ ਚੱਲਦਾ ਹੈਗਾ ਇਨਾ ਦਿੱਤਾ ਹੋ ਕੇ ਨਹੀਂ ਕੰਮ ਚੱਲਦਾ ਜੇ ਗੱਲ ਕਰਨੀ ਹੈ ਤੇ ਗੱਲ ਖੁੱਲੋ ਆਪਾਂ ਗੁਰੂ ਘਰ ਬੈਠਿਆਂ ਅੱਡੇ ਨਾਲ ਗੱਲ ਹੋਈ ਆ ਖੋਜੀ ਹੋਣਾ ਨਹੀਂ ਸਿਆਣੀ ਗੱਲ ਹੈ ਜੇ ਕਮੇਟੀ ਨਾਲ ਆਪਾਂ ਇਹ ਕਹਿੰਦੇ ਅਸੀਂ ਖੁਦ ਮੈਂ ਦੱਸਾਂ ਗੱਲ ਕਰੋ ਅਸੀਂ ਕਿਵੇਂ ਕਹਿੰਦੇ ਦੱਸ ਰਹੇ ਹਾਂ ਵਾਹ ਬਹੁਤ ਜੀ ਆ ਗਿਆ ਕਿੰਨੀ ਫੜੋ ਪਾਉ ਗੋਲ ਵਿੱਚ ਸਿੱਧੀ ਗੱਲ ਤੁਸੀਂ ਗੱਲ ਖੁੱਲੋ ਪਹਿਲਾਂ ਗੱਲ ਖੁੱਲੋ ਬੀੜੀਆਂ ਬੂੜਾਂ ਵਿੱਚ ਕੋਈ ਕਿੰਨੀ ਪਾਈ ਜਾ ਗੱਲ ਗੱਲ ਹੋਏ ਇਨਸਾਫ਼ ਦਾ ਇਨਸਾਫ਼ ਰਹਿਣਾ ਬਾਬਾ ਜੀ ਗੱਲ ਜਦ ਤਾ ਇਹ ਹੀ ਆਪਣੀ ਕਲੀਅਰ ਕਰਕੇ ਬੈਠੋ ਸੌਜੀ ਸਾਹਿਬ ਦੇਖੋ ਬਿਲਕੁਲ ਤੁਸੀਂ ਉਹ ਗੱਲ ਨੂੰ ਪਤਾ ਕੀਆ ਬਦਲੀ ਨਾ ਕਰੋ ਮੈਂ ਬਿਲਕੁਲ ਹੋਰ ਕੁਝ ਨਹੀਂ ਕਹਿਣਾ ਚਾਹੁੰਦਾ ਇਹ ਗੱਲ ਬਿਲਕੁਲ ਫਿਰ ਤੁਸੀਂ ਇਹ ਤੋ ਕਿਹਾ ਮੈਨੂੰ ਇਹ ਦੱਸੋ ਵੀ ਤੁਸੀਂ ਇਹ ਕਿਉਂ ਕਿਹਾ ਵੀ ਇਹ ਤਾਂ ਗਲਤ ਆ ਫਿਰ ਮੈਂ ਕਿਹਾ ਫਿਰ ਗਲਤ ਗੱਲ ਹੈਗੀ ਐ ਫਿਰ ਗਲਤ ਗੱਲ ਹੈਗੀ ਐ ਆਪਣੀ ਗੱਲ ਨਹੀਂ ਹੋਈ ਇਹਨਾਂ ਨਾਲ ਗੱਲ ਹੋਣੀ ਚਾਹੀਦੀ ਆਪਾਂ ਅੰਥੀ ਦੇ ਮੂੰਹੋਂ ਚੱਕਣਾ ਹੈ ਗਲਤ ਹੈ ਨਹੀਂ ਫਿਰ ਇਹ ਤਾਂ ਪਤਾ ਤੁਸੀਂ ਨੂੰ ਠੀਕ ਸਮਝਦੋ ਐ ਦੱਸੋ ਕਿਵੇਂ ਮੈਂ ਇੱਕ ਮਿੰਟ ਤੁਸੀਂ ਆਪਣੀ ਬੁਝਵਾਨੀ ਦੱਸੋ ਤੁਸੀਂ ਤਾਂ ਇਹ ਤਾਂ ਤੁਸੀਂ ਨੇ ਵੀ ਕਿਹਾ ਇਹ ਗਲਤ ਹੈ ਗਲਤ ਤਾਂ ਮੈਂ ਵੀ ਕਿਹਾ ਇਹ ਤਾਂ ਮੈਂ ਹੀ ਕਹਿੰਦਾ ਗਲਤ ਨਹੀਂ ਯੋਗੀ ਕਹਿੰਦਾ ਕੀ ਤੋਂ ਫੇਰ ਤੁਸੀਂ ਫੈਸਲਾ ਕਮੇਟੀ ਦਾ ਫੈਸਲਾ ਮਹਾਂਜੀ ਕਮੇਟੀ ਦਾ ਫੈਸਲਾ ਉਹਦੇ ਕਰਕੇ ਬਾਬਾ ਤੂੰ ਨਹੀਂ ਕਰ ਰਿਹਾ ਹੈ ਨਹੀਂ ਨਹੀਂ ਬਿਲਕੁਲ ਸੱਚੀ ਆ ਉਹ ਮੇਰੀ ਕਮੈਂਟ ਆ ਤੁਸੀਂ ਕਰੋਗੇ ਅਸੀਂ ਚੱਕਾ ਉਹ ਬਾਬਾ ਇਹ ਸਾਨੂੰ ਕਿਹਾ ਹੁੰਦਾ ਭਾਈ ਸਾਹਿਬ ਅਸੀਂ ਜਮੀ ਨਹੀਂ ਅਗਰ ਗੁਰਦੁਆਰੇ ਬੈਠ ਕੇ ਬਾਬਾ ਦੀ ਕੋਸ਼ਿਸ਼ ਕਰਕੇ ਪਾਵਾਂਗੇ ਜਾ ਕੇ ਉਹ ਕਿਹੜਾ ਤੁਸੀਂ ਨੇ ਦਿੱਤਾ ਹੈ ਜਾਂ ਤੁਸੀਂ ਨੇ ਸਾਨੂੰ ਅੱਜ ਕੱਢਦੇ ਨਹੀਂ ਆਪ ਵੀ ਸਾਨੂੰ ਭਾਈ ਉਹ ਕਰ ਲਓ ਜੀ ਕਰ ਲਓ ਕੱਲ ਨੂੰ ਆ ਲੈ ਤੁਹਾਨੂੰ ਲੈ ਲਓ ਤੁਹਾਨੂੰ ਘਰ ਲਿਓ ਅਸੀਂ ਤੁਹਾਡੇ ਸੰਗ ਸਾਡੇ ਆਈਏ ਤਾਂ ਨਹੀਂ ਤੁਰਨੇ ਮੈਂ ਤਾਂ ਹੀ ਕਹ ਰਹੀ ਜੀ ਇਹ ਕੱਟ ਗੱਲ ਹੋਈ ਆ ਬਾਬਾ ਜੀ ਨਹੀਂ ਉਹੀ ਆ ਕੇ ਫੇਰ ਜੇ ਬੈਠ ਕੇ ਆ ਜਾਈਏ ਜੀ ਨਹੀਂ ਕੋਈ ਬੇਲਾ ਨਹੀਂ ਭਾਈ ਸਾਹਿਬ ਕੋਈ ਬੇਲਾ ਨਹੀਂ ਬੇਲੇ ਬਹਿ ਕੇ ਬਚਾਈ ਚੱਲੋ ਫੇਰੇ ਫੇਰੇ ਸੰਗਤ ਪਹਿਲਾਂ ਨਸਨਦੀ ਕਮੇਟੀ ਦਾ ਫੈਸਲਾ ਫੇਰੇ ਪਹਿਲਾਂ ਨਸਨਦੀ ਕਮੇਟੀ ਦਾ ਫੈਸਲਾ ਆਪਣਾ ਪਤਾ ਕੀ ਆ ਬਹੁਤ ਮੈਂ ਇੱਕ ਵਿੰਡੋ ਕੋਲ ਨੂੰ ਕਿਹੜੀ ਗੱਲ ਹੋਈ ਆ ਆਪਾਂ ਮੈਂ ਤੁਹਾਨੂੰ ਦੱਸ ਦਿੰਦਾ ਨਸਨਦੀ ਗੱਲ ਹੋਈ ਨਹੀਂ ਸੋਡੀ ਗੱਲ ਜਿਹੜੀ ਅਸੀਂ ਮੰਨਦੇ ਆ ਹਨਾ ਬਿਲਕੁਲ ਨਹੀਂ ਪਰ ਤੁਸੀਂ ੱੱਕਾ ਬਹੁਤ ਕਰਿਆ ਇਸਦਾ ੱੱਕਾ ਨਹੀਂ ਜੋ ਸਾਨੂੰ ਮਾਲਕ ਨੇ ਦੱਸਿਆ ਅਸੀਂ ਤਾਂ ਉਹੀ ਕਰਨਾ ਸੀ ਤੁਹਾਨੂੰ 2100 ਕਰਿਆ ਮਿਲਦਾ ਮਿਲੈ ਨੂੰ ਬਿਲਕੁਲ ਫੇਰ ਪਹਿਲਾਂ ਸਾਨੂੰ ਪਹਿਲਾਂ ਨਸਨਦੀ ਨਾ ਵੀ ਪਾਜ ਵਾਲੇ ਪੈਸੇ ਨਹੀਂ ਮਿਲਦੇ ਹਰਮੋਨੀਅਮ ਵਾਲੇ ਪੈਸੇ ਨਹੀਂ ਬੋਲਦੇ ਤੁਸੀਂ ਤੁਸੀਂ ਕਾਹ ਬੋਲਦੇ ਹੋ ਬੋਲ ਲਗਵਾ ਆ ਬੰਦਾ ਬੋਲਦਾ ਕਹਿੰਦਾ ਹਰਮੋਨੀਅਮ ਵਾਲੇ ਪੈਸੇ ਨਹੀਂ ਚੱਕਣੇਗੇ ਹਰਮੋਨੀਅਮ ਵਾਲੇ ਪੈਸੇ ਜਿਹੜੇ ਗ੍ਰੰਥੀ ਦੇ ਹੁੰਦੇ ਨੇ ਲੋਕਾਂ ਨੂੰ ਤਾਂ ਪਤਾ ਲੱਗੂ ਵੀ ਲੋਕਾਂ ਕੇ ਜਲੂਸ ਨਿਕਲਦਾ ਅੱਜ ਕੱਲ੍ਹ ਦੀ ਕਮੇਡੀਆਂ ਦੇ ਜਲੂਸੀਏ ਜਲੂਸੀਏ ਤਾਂ ਹੀ ਨਿਕਲੂ ਮੇਰੇ ਸਾਡੇ ਪੈਸੇ ਪੈਸੇ ਨਹੀਂ ਪਾਣ ਵੀਡੀਓ ਐਂ ਬਣਾਵਾਂਗੇ ਜਦੋਂ ਜਲੂਸ ਕਢਾ ਰੱਖਿਆ ਕਮੇਡੀਅਨਾਂ ਦਾ ਪੈਸੇ ਦੇ ਬੀ ਆਹ ਹੋਜੂ ਪਰ ਪੈਸੇ ਉਦੋਂ ਮਿਲਣਗੇ ਬਾਬਾ ਜੀ ਵੀਡੀਓ ਤੇ ਜਿਹੜਾ ਮਿਰਦ ਬੋਲਦਾ ਕਿਵਾ ਨਹੀਂ ਇੱਕ ਮਿੰਟ ਬਾਬਾ ਜੀ ਆਹ ਦੇਖ ਲੋ ਜਿਹੜੇ ਕੀਰਤਨ ਦੀ ਭੇਟਾ ਹੋਈ ਹੈ ਬਣਾ ਲੈ ਲੈ ਬਣਾ ਲੈ ਗੱਡੀ ਗੱਲ ਬਣਾ ਲੈ ਵੀਡੀਓ ਬਣਾਈ ਚੱਲ ਵੀਡੀਓ ਬਣਾਈ ਚੱਲ ਆਹ ਦੇਖ ਲੋ ਜੀ ਜਿਹੜੀ ਕੀਰਤਨ ਦੀ ਭੇਟਾ ਹੋਈ ਐ ਕਹਿੰਦੇ ਗੁਰਦੁਆਰੇ ਦੀ ਗੋਲਕ ਚ ਪਾਓ ਆਹ ਸਾਨੂੰ ਤੁਸੀਂ ਕਹਨੇ ਹੋ ਤੁਸੀਂ ਕਹਨੇ ਹੋ ਫਿਰ ਮੇਰੇ ਤੂੰ ਬੋਲਦਾ ਕਿਵੇਂ ਬੱਚਾ ਫਿਰ ਤੂੰ ਬੋਲਦਾ ਕਿਵੇਂ ਬੱਚਾ ਫਿਰ ਤੂੰ ਬੋਲਦਾ ਕਿਵੇਂ ਬੱਚਾ ਵਾ ਓਏ ਤੇਰੇ ਤੇਰੇ ਵਰਗੇ ਬਹੁਤ ਦੇਖੇ ਨੇ ਓਏ ਜਿਹੜੀ ਕੀਰਤਨ ਦੀ ਭੇਟਾ ਹੋਈ ਐ ਖੜਦਾ ਹੱਥ ਨਾ ਫੜ ਮੇਰਾ ਆੜਿਕ ਨਾ ਕਿਤੇ ਹੋਰ ਫਿਰ ਜੋਤ ਲਿਆ ਗਾਡੀ ਤੂੰ ਸਾਰੇ ਬੰਦੇ ਨਾਲ ਤੈਨੂੰ ਗੱਲ ਕਰਨੀ ਉਹ ਸਾਨੂੰ ਤਾਂ ਆਉਂਦੀ ਨਹੀਂ ਹੈ ਤੂੰ ਗੁਰੂ ਘਰ ਫਿਰਦਾ ਸੇਟਕ ਲਾ ਤੂੰ ਗੁਰੂ ਘਰ ਫਿਰਦਾ ਸੇਟਕੇਗਾ ਕਿਉਂ ਕਾ ਭਾਗਾ ਤੈਨੂੰ ਪੱਸੀ ਨਹੀਂ ਕਿਤੇ ਨੂੰ ਜਾਂਦਾ ਗੱਲ ਕੀ ਹੋਈ ਏ ਜਿਹੜੀ ਕੀਰਤਨ ਦੀ ਪੇੜਾ ਫਿਰ ਕਰਦਾ ਲਈ ਲੈ ਚੱਕ ਕੇ ਬਾਜਾ ਚੱਕ ਲੈ ਕਿੰਨੇ ਨੇ ਦੇਖਾਂਗੇ ਪਤਾ ਨਹੀਂ ਕਿੰਨਾ ਪਰਮਾ ਓਏ ਹੋਰ ਬਣਾਉਣਾ ਚਾਹੀਏ ਚਾੜ ਨਹੀਂ ਕਿੱਡੀ ਗੱਲ ਐ ਮੈਨੂੰ ਕੀ ਚੱਕਰ ਐ ਮੈਨੂੰ ਇਹ ਚੀਜ਼ਾਂ ਨਾਲ ਕੋਈ ਚੱਕਰ ਨਹੀਂਗਾ ਕਿਤੇ ਮਰਜੀ ਅੜਦੀ ਵਾ ਓਏ ਤੇਰੇ ਬਾਬਾ ਬਾਬਾ ਮੇਰੇ ਕਾਹਦੇ ਆ ਦੇਖ ਲੋ ਜੀ ਅੱਜ ਕੱਲ੍ਹ ਦੀਆਂ ਕਮੇਟੀਆਂ ਦੇ ਹਾਲ ਗੁਰੂ ਘਰ ਆਣੀਆਂ ਕਮੇਟੀਆਂ ਦੇ ਹਾਲ ਕਹਿੰਦੇ ਜਿਹੜੇ ਕੀਰਤਨ ਦੇ ਪੈਸੇ ਹੋਏ ਨੇ ਹਰਮੋਨੀਅਮ ਤੇ ਕਹਿੰਦੇ ਉਹ ਤਾਂ ਅਸੀਂ ਦਿੰਦੇ ਹੀ ਨਹੀਂਗੇ ਇਹ ਤਾਂ ਸਾਡੇ ਕਹਿੰਦੇ ਕਮੇਟੀ ਦਾ ਰੂਲ ਐ ਦੇਖ ਲੋ ਹੁਣ ਮੈਂ ਹਰਮੋਨੀਅਮ ਚੋਂ ਪੈਸੇ ਕੱਢਦਾ ਕਹਿੰਦੇ ਇਸ ਤਾਂ ਪੈਸੇ ਹੀ ਨਹੀਂ ਦਿੰਦੇਗੇ ਦੇਖ ਲੋ ਅੱਜ ਕੱਲ੍ਹ ਦੀਆਂ ਕਮੇਟੀਆਂ ਦੇ ਹਾਲ 1 ਮਿੰਟ ਜੀ 1 ਮਿੰਟ ਦਿਖਾਉਣੇ ਤੁਹਾਨੂੰ ਸਾਰਾ ਕੁਝ ਆਹ ਦੇਖ ਲਓ ਜੀ ਹਰਮੋਨੀਅਮ ਹੈ ਹੁਣ ਇਹਦੇ ਪੈਸੇ ਕਹਿੰਦੇ ਜਿਹੜੇ ਪੈਸੇ ਬਣੇ ਨੇ ਉਹ ਕਹਿੰਦੇ ਪੈਸੇ ਕਹਿੰਦੇ ਗੁਰੂ ਘਰ ਗੁਰੂ ਘਰ ਦੇ ਗੋਲਕ ਚ ਪਾਓ ਦੇਖ ਲਓ ਅੱਜ ਕੱਲ ਦੇ ਕਮੇਟੀਆਂ ਦੇ ਹਾਲ ਤੇ ਹੁਣ ਦੇਖਦੇ ਆਂ ਆਹ ਕਾਲੀ ਪੀਟਾ ਦੇ ਲਈ ਰੋਲਾ ਪਾਇਆ ਅਜ ਕਾਹ ਧੱਕੋ ਮੱਛੀ ਨਾ ਮਾਰੋ ਆਹ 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 ਕੱਟੋ ਕੱਟੋ ਕਿੰਨੇ ਕਿੰਨੇ ਦੇ ਆਹ ਦੇਖ ਲੋ ਪਤਾ ਨਹੀਂ ਕੀ ਹੋਊਗਾ ਗੁਰੂਗਰ ਕੀਰਤਨ ਵਾਲਿਆਂ ਨੇ ਪੇਟਾਂ ਨੂੰ ਮੰਨਣ ਲੱਗਿਆ ਇਹ ਤਾਂ ਹੁੰਦੀ ਨਹੀਂ ਇਹ ਤਾਂ ਹੁੰਦੀ ਨਹੀਂ ਇਹ ਤਾਂ ਹੁੰਦੀ ਨਹੀਂ ਵੀਡੀਓ ਤਾਂ ਹੁੰਦੀ ਨਹੀਂ ਬੰਦਾ ਵੀਡੀਓ ਤਾਂ ਹੁੰਦੀ ਨਹੀਂ ਬੰਦਾ ਵੀਡੀਓ ਨਹੀਂ ਹੁੰਦੀ ਆ ਲੈ ਚੈੱਕ ਲੋ ਆ ਦੇਖ ਲੋ ਆ ਦੇਖ ਲੋ ਕਿੰਨੇ ਹੋਣਗੇ ਲੈ ਗੋ ਆ ਲੋ ਲੈ ਲੋ ਪੈਸੇ ਲੈ ਲੋ 500 ਰੁਪਏ ਢੇਰੀ ਲੱਗਦੀ ਆ ਤੁਹਾਨੂੰ ਆ ਦੇਖ ਲੈ ਕਿਦਾ ਆ ਕਮੇਟੀ ਚ ਬੰਦਾ ਹੈ ਇੱਕ ਕਮੇਟੀ ਚ ਬੰਦਾ ਹੈਗਾ ਆਓ ਖੜਾ ਦੇਖ ਲੋ ਕੀ ਕਹਿਣਾ ਦੱਸ ਹਾਂ ਦੱਸ ਕੀ ਕੀ ਕਹਿਣਾ ਕੀ ਚਾਹੀਦਾ ਦੱਸ ਕੀ ਚਾਹੀਦਾ ਓਏ ਯਾਰ ਤੂੰ ਮੇਰੀ ਗੱਲ ਸੁਣ ਓਏ ਤੂੰ ਕਮੇਟੀ ਸੁਣ ਓਏ ਯਾਰ ਵੀ ਮਰੀਏ ਨਾ ਬਈ ਮੈਨੂੰ ਤਾਂ ਹੈ ਨਹੀਂ ਠੀਕ ਹੈ ਨਾ ਮੈਨੂੰ ਤਾਂ ਹੈ ਨਹੀਂ ਮੈਨੂੰ ਤਾਂ ਹੈ ਨਹੀਂ ਮੈਨੂੰ ਤਾਂ ਮੈਨੂੰ ਤਾਂ ਅੱਗ ਹੈ ਨਹੀਂ ਮੈਨੂੰ ਤਾਂ ਹੈ ਨਹੀਂ ਠੀਕ ਹੈ ਨਾ ਜਾਣਦਾ ਹੋਏਗਾ ਫਿਰ ਜਾਣਦਾ ਹੋਏਗਾ ਤੂੰ ਤੂੰ ਕੀ ਕਰਦਾ ਨਹੀਂ ਛੋਟੇ ਹੁੰਦੇ ਸਾਰਾ ਕੁਝ ਜਰੇ ਤਾਂ ਐਂ ਬਣੂ ਠੀਕ ਹੈ ਵੀਡੀਓ ਤਾਂ ਐਂ ਬਣੂਗੀ